There is zero tolerance policy against organized crime and cross border narco arms and narco terrorism. ਦੇ ਉੱਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਵਿੱਚ ਕਮਿਸ਼ਨਰ ਆਟ ਪੁਲਿਸ ਅਮਰਿਤ ਸਰ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ 15 ਸਫਿਸਟੀਕੇਟਿਡ ਪਿਸਟਲ ਜੋ ਕਿ ਕ੍ਰਾਸ ਬਾਰਡਰ ਕਨਸਾਈਨਮੈਂਟਸ ਥਰੂ ਡਰੋਨ ਆਈਆਂ ਸੀ ਕ੍ਰਾਸ ਦ ਇੰਟਰਨੈਸ਼ਨਲ ਬਾਰਡਰ ਉਹ ਰਿਕਵਰ ਕੀਤੇ ਗਏ ਆ ਔਰ ਇਹਦੇ ਚ ਟੋਟਲ ਜਿਹੜੇ ਆ 7 ਅਕਿਊਜ਼ਡ ਅਰੈਸਟ ਹੋਏ ਆ ਉਹਨਾਂ ਚ ਇੱਕ ਜੂਵਿਨਾਈਲ ਹੈ 6 ਮੇਜਰ ਨੇ ਔਰ ਇਹ ਰਿਕਵਰੀਜ਼ ਜਿਹੜੀਆਂ ਸਾਰੀਆਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਨਾਲ ਕੀਤੀਆਂ ਗਈਆਂ ਇਹਦੇ ਵਿੱਚ ਜਿਹੜੇ 15 ਪਿਸਟਲਜ਼ ਉਹਨਾਂ ਦਾ ਬ੍ਰੇਕਅਪ ਹੈਗਾ 9 ਐਮ ਐਮ ਦੇ ਗਲੌਕ ਹੈਗੇ 9 ਨੌਂ ਪਿਸਟਲ ਔਰ 6 ਪਿਸਟਲ ਹੈਗੇ 0.30 ਬੋਰ ਦੇ ਜਿਹੜੇ ਸਟਾਰ ਵਾਲੇ ਕਿਉਂਕਿ ਬਿਲਕੁਲ ਬ੍ਰੈਂਡ ਨਿਊ ਤੇ ਬੜੇ ਸਫਿਸਟਿਕੇਟਡ ਵੈਪਨਸ ਨੇ ਜਿਹੜਾ ਕਿ ਲੀਥਲ ਆਪਾਂ ਉਹਨੂੰ ਕਹਿ ਸਕਦੇ ਹਾਂ ਮਾਰੂ ਔਰ ਇਹ ਬਹੁਤ ਵੱਡਾ ਇੱਕ ਮੋਡਿਊਲ ਬਸ ਕੀਤਾ ਗਿਆ ਜਿਹੜੇ ਮੇਨ ਗੱਲੇ ਤੇ ਜੇ ਕੋਈ ਆਈ ਹੈ ਕਿ ਜਿਹੜੇ ਬਾਰਡਰ ਦੇ ਨੇੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਲੋਕਾਂ ਦੇ ਆਪਣੇ ਖੇਤ ਵੀ ਨੇ ਆਪਣੇ ਘਰ ਵੀ ਨੇ ਉੱਥੇ ਪ੍ਰੀ ਡੈਸਟਿਨੇਟ ਲొਕੇਸ਼ਨ ਦੇ ਉੱਤੇ ਡਰੋਨ ਡਰਾਪਿੰਗਸ ਨਾਲ ਇਹ ਕਨਸਾਈਨਮੈਂਟਸ ਭਵਾਈਆਂ ਜਾਂਦੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ ਪਾਕ ਬੇਸਡ ਹੈਂਡਲਰ ਜਿਹੜਾ ਉਹ ਕਾਮਨ ਹੈ ਇਹ ਜਿਹੜੇ ਆਪਾਂ ਦੋ ਮੋਡਿਊਲ ਸਮਝ ਕਹਿ ਸਕਦੇ ਆ ਇਹਨਾਂ ਨੂੰ ਸਭ ਤੋਂ ਪਹਿਲਾਂ ਸਾਡੇ ਅ ਇਨਸਪੈਕਟਰ ਸੀਆਈਏ ਅਮੋਲਕਦੀਪ ਜੀ ਜਿਨ੍ਹਾਂ ਦੇ ਸੁਪਰਵਾਈਜ਼ਨ ਸਾਡੇ ਡੀਐਸਪੀ ਹਰਮਿੰਦਰ ਸਿੰਘ ਜਗਵਿੰਦਰ ਏਡੀਸੀਪੀ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਕਰ ਰਹੇ ਸੀ ਇੱਕ ਜੁਵੈਨਾਈਲ ਨੂੰ ਫੜਿਆ ਸੰਘੇੜੇ ਪਿੰਡ ਤੋਂ ਲੋਪੋਕੇ ਅਮਰਸਰ ਰੂਰਲ ਚ ਉਹ ਵੀ ਬਾਰਡਰ ਦੇ ਨੇੜੇ ਪਿੰਡ ਹੈ ਉਹ ਤੋਂ ਦੋ ਪਿਸਟਲ ਮਿਲੇ ਔਰ ਉਹਦਾ ਇੱਕ ਨਾੜੂ ਦੇ ਦੋ ਸਾਥੀ ਸਾਹਮਣੇ ਆਏ ਸ਼ਮਸ਼ੀਰ ਸਿੰਘ ਇਹ ਗੇਟ ਕੀ ਮੰਦੇ ਤੇ ਅਮਨਦੀਪ ਸਿੰਘ ਸ਼ਮਸ਼ੇਰ ਤੋਂ ਇੱਕ ਪਿਸਤਲ ਮਿਲਦਾ ਹੈ ਤੇ ਅਮਨਦੀਪ ਤੋਂ ਦੋ ਮਿਲੇ ਪਹਿਲਾਂ ਉਸ ਬਾਅਦ ਇਹਨਾਂ ਦੀ ਇੰਟਰੋਗੇਸ਼ਨ ਦੇ ਉੱਤੇ ਬਲਵਿੰਦਰ ਕਾਕਾ ਲੋਪੋਕੇ ਦਾ ਤੱਕੜ ਪਿੰਡ ਹੈ ਬਿਲਕੁਲ ਬਾਰਡਰ ਦੇ ਉੱਤੇ ਉੱਥੋਂ ਦੇ ਬਾਕੀ ਸਾਰੇ ਮੇਨ ਜਿਹੜੇ ਅਕਿਊਜ਼ ਨੇ ਉੱਥੋਂ ਫਿਗਰ ਹੋਏ ਬਲਵਿੰਦਰ ਕਾਕਾ ਤੋ ਤਿੰਨ ਪਿਸਤਲ ਮਿਲੇ ਗੁਰਦੇਵ ਉਸੇ ਪਿੰਡ ਦਾ ਹੈ ਇਹ ਪਿਓ ਪੁੱਤ ਨੇ ਗੁਰਦੇਵ ਸਿੰਘ ਤੇ ਕਰਨਪ੍ਰੀਤ ਸਿੰਘ ਸੋ ਗੁਰਦੇਵ ਸਿੰਘ ਤੋਂ 7 ਪਿਸਟਲ ਰਿਕਵਰ ਹੋਏ ਕਰਨਪ੍ਰੀਤ ਜਿਹੜਾ ਹੈਗਾ ਬੇਟਾ ਉਹ ਵੀ ਪੂਰਾ ਇਸ ਸ਼ਾਮਲ ਸੀ ਤੇ ਨਾਲ ਹਰਮਨ ਉਸੇ ਪਿੰਡ ਦਾ ਕੱਕੜ ਦਾ ਤੇ ਜੇ ਇਹਨਾਂ ਦੀ ਏਜ ਪ੍ਰੋਫਾਈਲ ਆਪਾਂ ਦੇਖੀਏ ਜੁਵినਾਈਲ ਬਾਰੇ ਮੈਂ ਤੁਹਾਨੂੰ ਡਿਸਕਸ ਕਰ ਲਿਆ ਸ਼ਮਸ਼ੇਰ ਸਿੰਘ 3 ਸਾਲ ਦਾ ਅਮਨਦੀਪ ਬੋਬੇ ਜਿਹੜਾ 23 ਸਾਲ ਦਾ ਬਲਵਿੰਦਰ ਕਾਕਾ ਤੱਕੜ ਵਾਲਾ ਇਹ 26 ਸਾਲ ਦਾ ਗੁਰਦੇਵ ਜਿਹੜਾ ਹੈ ਇਹ 40 ਸਾਲ ਦਾ ਫਾਦਰ ਜਿਹੜਾ ਹੈ ਬੇਟਾ ਕਰਨਪ੍ਰੀਤ 19 ਸਾਲ ਦਾ ਤੇ ਹਰਮਨ ਜਿਹੜਾ ਇਹਦਾ ਨਾਲ ਸਾਥੀ ਹੈ ਕੰਪਲੈਕਸ ਇਹ 19 ਸਾਲ ਦਾ ਹੈ ਸੋ ਬੇਸਿਕਲੀ ਇਹ ਬੜਾ ਹੀ thorough investigation ਦਾ ਰਿਜ਼ਲਟ ਹੈ ਸਾਰਾ ਔਰ ਇੱਕ ਜਿਹੜੀ ਆਮ ਰੈਗੂਲਰ ਕੋਸ਼ਿਸ਼ ਕੀਤੀ ਜਾ ਰਹੀ ਹੈ ਟੂ ਪੁਸ਼ ਇਨ ਡਰੱਗਸ ਐਂਡ ਆਰਮਸ ਇਨਟੂ ਇੰਡੀਅਨ ਟੈਰਿਟਰੀ ਉਹ ਉਹਦੇ ਉੱਤੇ ਬੜਾ ਵੱਡਾ ਇੱਕ ਸਕਸੈਸ ਮੈਨੂ ਸਮਝਦਾ ਬਿਕੋਜ਼ ਤੁਸੀਂ ਇਹ ਦੇਖੋ ਵੀ ਜੇ ਇੰਨੇ ਲੀਥਲ ਵੈਪਨਸ ਜੋ ਡੈਸਟੀਨੇਸ਼ਨ ਇਹਨਾਂ ਦੀ ਵਿਦਰਨ ਪੰਜਾਬ ਐਂਡ ਕੰਟਰੀ ਵੀ ਹੋਣੀ ਸੀਗੀ ਔਰ ਜਿਹਦੇ ਚ ਇੱਕ ਦੂਸਰੀ ਇੰਟਰਸਟਿੰਗ ਗੱਲ ਇਹ ਆ ਕਿ ਜੁਵਨਾਈਲ ਜਿਹੜਾ ਉਹ ਮੇਨ ਕੰਮ ਇਹੀ ਕਰ ਰਿਹਾ ਕਿ ਚੁੱਕਣ ਦਾ ਵੀ ਕਿਉਂਕਿ ਲੋਕਾਂ ਨੂੰ ਹੁੰਦਾ ਕਿ ਜੁਵਨਾਈਲ ਨੂੰ ਘੱਟ ਸਜ਼ਾ ਮਿਲੇਗੀ ਅੱਗੇ ਡਿਸਟ੍ਰਿਬਿਊਸ਼ਨ ਵੀ ਜਿਹੜੀ ਅੱਗੇ ਕਰਦਾ ਸੀ ਉਹ ਵੀ ਜੁਵਨਾਈਲ ਦੇ ਥਰੂ ਕਰਾਉਂਦੇ ਵੀ ਤਾਂ ਕਿ ਸ਼ੱਕ ਵੀ ਨਾ ਪਵੇ ਔਰ ਇਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਨੈਟਵਰਕ ਬਸਟ ਹੋਇਆ ਹੈ ਇਸ ਤੋਂ ਇਲਾਵਾ ਇਹਨਾਂ ਦੇ ਹੁਣ ਲਿੰਕੇਜਸ ਅਸੀਂ ਕਢਾ ਰਹੇ ਹਾਂ ਕਿ ਪਹਿਲਾਂ ਕਿੰਨੀਆਂ ਕਨਸਾਈਨਮੈਂਟਸ ਇਹਨਾਂ ਵੱਲੋਂ ਜਿਹੜੀਆਂ ਪਿਕਅਪ ਕੀਤੀਆਂ ਗਈਆਂ ਤੇ ਡਿਲੀਵਰ ਕੀਤੀਆਂ ਗਈਆਂ ਔਰ ਮੈਨੂੰ ਉਮੀਦ ਹੈ ਕਿ ਸਾਰਾ ਫਾਈਨੈਂਸ਼ੀਅਲ ਐਂਗਲ ਵੀ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਅਗਰ ਇੱਥੇ ਚੀਜ਼ ਆਉਂਦੀ ਹੈ ਵੈਪਨ ਆਉਂਦਾ ਜਾਂ ਡਰੱਗ ਆਉਂਦਾ ਤਾਂ ਉਹਦੀ ਫਾਈਨੈਂਸ਼ੀਅਲ ਜਿਹੜਾ ਗੇਮਸ ਨੇ ਉਹ ਕਿਦਾਂ ਪੇਬੈਕ ਹੁੰਦੇ ਆ ਉਸ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ ਮੈਂ ਦਿਲੀਪ ਮਾਰਕਵਾਦ ਦਿੰਦਾ ਇਨਸਪੈਕਟਰ ਮੋਲਕਦੀਪ ਸਿੰਘ ਤੇ ਉਹਨਾਂ ਦੇ ਜਿਹੜੇ ਸਾਰੇ ਟੀਮ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਔਰ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡਾ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਕਸੈਸਫੁਲੀ ਇੰਜਾਮ ਦਿੱਤਾ ਨਹੀਂ ਨਾ ਤੇ ਪੁਰਾਣੇ ਕੇਸ ਨਹੀਂ ਹੈਗੇ ਜੀ ਕੋਈ ਪਰ ਇਹ ਤੇ ਬਾਰਡਰ ਦੇ ਉੱਤੇ ਰਹਿ ਕੇ ਕੰਮ ਹੀ ਤੁਹਾਨੂੰ ਪਤਾ ਬੰਦਾ ਇਹੋ ਜਿਹਾ ਕੰਮ ਚ ਆ ਜਾਂਦਾ ਬਹੁਤ ਜਿਆਦਾ ਪੜੇ ਲਿਖੇ ਨਹੀਂ ਹੈਗੇ ਕੋਈ 10+2 ਹੈ 10+ 11ਵੀਂ ਹੈ ਕੋਈ 10ਵੀਂ ਹੈ ਇਸ ਤਰ੍ਹਾਂ ਦੀ ਇਹਨਾਂ ਦੀ ਕੁਝ ਜਿਹੜਾ ਗੁਰਦੇਵ ਸਿੰਘ ਉਹ ਬਿਲਕੁਲ ਹੀ ਅਨਪੜਾ ਹੈ ਜਿਹੜਾ ਫਾਦਰ ਹੈ ਇਨਸਾਨ ਵਾਲਾ ਹੈਗਾ ਇਦਾਂ ਦੂਜਾ ਹਰਮਨਪ੍ਰੀਤ ਜਿਹੜਾ ਉਹ +2 ਹੈ ਉਹ ਉੱਥੋਂ ਪਾਕਿਸਤਾਨ ਤੋਂ ਆਉਣਾ ਸੀ ਮੈਸੇਜ ਜੀ ਇਹਨਾਂ ਕੋਲ ਪਹੁੰਚ ਕੇ ਸੀਗੇ ਅਸੀਂ ਟਾਈਮਲੀ ਕਰ ਲਿਆ ਇਹਨਾਂ ਨੂੰ ਮੁੜ ਕੇ ਹੁਣ ਮੈਸੇਜ ਆਉਣਾ ਸੀ ਵੀ ਜੋ ਵੀ ਨਾਲ ਇਹਨੇ ਜਾਣਾ ਸੀ ਅੱਗੇ ਉਹਨੇ ਟਾਈਮ 'ਚ ਲੱਕੀਲੀ ਆਪਾਂ ਇਹਨਾਂ ਨੂੰ ਕਰ ਲਿਆ ਕੁਦਰਤੀ ਹੈ ਜਿਹੜੀ ਪੂਰੀ ਦੀ ਪੂਰੀ ਕਨਸਾਈਨਮੈਂਟ ਹੈ ਇਸ ਮੋਡਿਊਲ ਦੇ ਵਿੱਚ ਉਹ ਸਾਰੀ ਜਿਹੜੀ ਆ ਬਰਾਮਦ ਹੋ ਗਈ ਹੋ WhatsApp ਤੇ ਦੂਜੇ ਸੋਸ਼ਲ ਮੀਡੀਆ ਐਪਸ ਦੇ ਰਾਹੀਂ ਇੰਟਰਨੈਟ ਤਾਂ ਪਾਕਿਸਤਾਨ ਰਹਿੰਦੀ ਹੈ ਵਰਚੁਅਲ ਨੰਬਰਸ ਉਹ ਸਾਰਾ ਜੋ ਪਹਿਲਾਂ ਮੋਡਸ ਪ੍ਰੈਂਡੀ ਹੈ ਟੈਕਨੋਲੋਜੀ ਦਾ ਮੈਂ ਹਮੇਸ਼ਾ ਦੇਖਦਾ ਕਿ ਕ੍ਰਿਮੀਨਲਸ ਬੜਾ ਫਾਇਦਾ ਉਠਾ ਰਹੇ ਕਿ ਜਿਹੜਾ ਸਾਡੇ ਨੈਟਵਰਕਸ ਵਗੈਰਾ ਜਿਹੜੇ ਸਾਨੂੰ ਉਹਦੇ ਚ ਨਹੀਂ ਆਉਂਦੇ ਮਤਲਬ ਕੰਟਰੋਲ ਚ ਨਹੀਂ ਹੁੰਦੇ ਫੋਰਮ ਬੇਸ ਐਪਸ ਨੇ ਉਹਨਾਂ ਤੋਂ ذریعے ਜਿਹੜੀ ਟੈਕਨੋਲੋਜੀ ਨਾਲ ਵਰਚੁਅਲ ਨੰਬਰਸ ਬੇਸਿਕਲੀ ਹੈਗੇ ਆ ਉਹਨੂੰ ਇਨਕ੍ਰਿਪਟਿਡ ਮੈਸੇजेस ਸਾਰੇ ਉਸ ਤਰ੍ਹਾਂ ਦਾ ਕੰਮ ਕੀਤਾ ਜਾ। ਤੁਹਾਨੂੰ ਇਹ ਪਤਾ ਲੱਗਾ ਕੁਝ ਕੀ ਇਹਨਾਂ ਨੇ ਕਿਸੇ ਕਿਹਾ ਕਿ ਉਹ ਜਿਹੜੇ ਸੀ ਜਿੱਤੇ ਜਿਨ੍ਹਾਂ ਨੇ ਵਾਰ ਦੇਖੋ ਮੈਨੂੰ ਦੋ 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 ਗੱਲਾਂ ਲੱਗ ਰਹੀਆਂ ਇਹਦੇ ਚ ਇਟ ਕੁਡ ਬੀ ਟੈਰਰਿਜ਼ਮ ਐਂਗਲ ਐਂਡ ਇਟ ਕੁਡ ਬੀ ਗੈਂਗਸਟਰ ਐਂਗਲ ਆਰਗੇਨਾਈਜ਼ ਕ੍ਰਾਈਮ ਵਾਲੇ ਬੰਦੇ ਮੰਗਾਉਣਗੇ ਇੰਨੇ ਪਿਸਟਲ ਜੇ ਦੇਖੋ ਤਾਂ ਬਿਲਕੁਲ ਬ੍ਰੈਂਡ ਨਿਊ ਹੈਗੇ ਸਾਰੇ ਔਰ ਸਾਰੇ ਵੈਰੀ ਵੈਰੀ ਲੀਥਲ ਇਹਨਾਂ ਦੀ ਜਿਹੜੀ ਫਾਇਰਿੰਗ ਕੈਪੈਸਿਟੀ ਹੈ ਸੈਮੀ ਆਟੋਮੈਟਿਕ ਫਾਇਰ ਕਰਦੇ ਆ ਹੋਰ ਕਰਦੇ ਆ ਦੈਟ ਇਜ਼ ਵੈਰੀ ਵੈਰੀ ਲੀਥਲ ਸਰ ਜਿਹੜੇ ਨੌਕਮਾਨ ਲੋਕ ਰਸਤਾਰ ਕੀਤਾ ਗਿਆ ਉਹਨਾਂ ਨੂੰ ਪੁੱਛੀ ਗਈ ਹੈ ਕਿ ਅਸੀਂ ਪੁੱਛ ਰਹੇ ਹਾਂ ਕਿ ਆਪ ਲੋਕਾਂ ਨੂੰ ਆਪੇ ਦਿਖਾ ਦੇ ਦਿੰਦੇ ਕਿ ਮੈਂ ਉਹੀ ਉਹੀ ਕਹਾਂ ਜੀ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਪਹਿਲਾਂ ਇਹਨਾਂ ਦੇ ਸਾਰਾ ਜੋ ਟੈਕਨੀਕਲ ਇਨਵੈਸਟੀਗੇਸ਼ਨ ਉਹ ਵੀ ਨਾਲ ਨਾਲ ਚੱਲਦੀ ਹੈ ਜੋ ਕੁਐਸਚਨਿੰਗ ਉਹਨਾਂ ਦੀ ਫਿਜ਼ੀਕਲ ਤੌਰ ਤੇ ਇਨਵੈਸਟੀਗੇਸ਼ਨ ਚੱਲ ਰਹੀ ਉਹ ਤੋਂ ਇਲਾਵਾ ਵੀ ਇੱਕ ਹਮ ਬੈਕਅਪ ਕਰ ਰਹੇ ਸਰਕਾਰ ਦੇ ਵਿੱਚ ਚੱਲ ਰਹੀ ਉਹਨਾਂ ਨੂੰ ਅਥਾਰਟੀ ਇtanto ਨਹੀਂ ਕਹਦਾ ਕਿ ਜੀ ਕਿ ਜੁਵినਾਈਲ ਕਿੰ ਕੀ ਦੇ ਹੂੰ ਦੇਖੋ ਅਲੱਗ-ਅਲੱਗ ਬੰਦੇ ਆ ਜੋ ਵੀ ਨਾਇਲ ਜਿਹੜਾ ਹੈਗਾ ਉਹ ਇਨਵੋਲਡ ਪੱਕਾ ਹੈਗਾ ਉਹ ਕਿ ਸੰਘੇੜਾ ਪਿੰਡ ਲੋਪੋ ਕੇ ਬਾਰਡਰ ਏਰੀਆ ਨਾਲ ਉਹਦੇ ਦੋ ਬੰਦੇ ਅੰਮ੍ਰਿਤਸਰ ਦੇ ਸ਼ਹਿਰ ਦੇ ਨਾਲ ਲਾਏ ਗੇਟ ਕੀਮਾ ਦੇ ਬੇਸਿਕਲੀ ਜੋ ਵੀ ਨਾਲ ਇੱਕ ਸਾਹਮਣੇ ਫੇਸ ਸੀਗਾ ਕਿਉਂਕਿ ਦੋ ਬੰਦੇ ਜਿਹੜੇ ਸ਼ਮਸ਼ੇਰ ਤੇ ਅਮਨਦੀਪ ਉਹਦੇ ਰਾਹੀ ਇਹ ਚਕਵਾ ਰਹੇ ਸੀਗੇ ਠੀਕ ਹੈ ਜੀ ਫਿਰ ਉਹ ਅੱਗੇ ਕਨੈਕਟ ਹੋ ਗਏ ਬਲਵਿੰਦਰ ਨਾ ਗੁਰਦੇਵ ਨਾ ਕਰਨਪ੍ਰੀਤ ਹਨ ਹਰਮਨ ਕਿਉਂਕਿ ਕੱਕੜਪਿੰਡ ਦੇ ਸਾਰੇ ਬੰਦੇ ਨੇ ਕੱਕੜਪਿੰਡ ਪਹਿਲਾਂ ਵੀ ਤੁਹਾਨੂੰ ਪਤਾ ਬਹੁਤ ਵਾਰ ਫਿਕਰ ਹੋਇਆ ਬਿਕੋਜ਼ ਬਿਲਕੁਲ ਰਾਈਟ ਔਨ ਦਾ ਇੰਟਰਨੈਸ਼ਨਲ ਬਾਰਡਰ ਦੀ ਲੋਕੇਸ਼ਨ ਹੈ ਪਿੰਡ ਦੀ ਔਰ ਇਹ ਇਹਨਾਂ ਦਾ ਆਪਣੇ ਏਰੀਆ ਚ ਡਰਾਪਿੰਗ ਕਰਾ ਕੇ ਸੇਫਲੀ ਲਿਫਟਿੰਗ ਕਰਦੇ ਰਹੇ ਤਾਂ ਹੀ ਪਹਿਲਾਂ ਇਹਨੇ ਤੇ ਕੋਈ ਪਰਚਾ ਦਰਜ ਨਹੀਂ ਹੋਇਆ ਜੋ ਮੈਂ ਸਮਝਦਾ ਉਹ ਐਂਗਲ ਵੀ ਅਸੀਂ ਸਾਰਾ ਦੇਖ ਰਹੇ ਉਹ ਗਾਜ਼ਨੀਜੀਕ ਜੁਵਨਾਈਲ ਦਾ ਸਟੂਡੈਂਟ ਹੈ ਇੱਕ ਆਟੋ ਡਰਾਈਵਰ ਹੈ ਜਿਹੜਾ ਸ਼ਮਸ਼ੀਰ ਹੈ ਮਿੰਨੀ ਟਰੱਕ ਚਲਾਉਂਦਾ ਅਮਨਦੀਪ ਐਗਰੀਕਲਚਰ ਦਾ ਮਤਲਬ ਫਾਰਮਿੰਗ ਦਾ ਕੰਮ ਕਰਦਾ ਬਲਵਿੰਦਰ ਇਸੇ ਤਰ੍ਹਾਂ ਗੁਰਦੇਵ ਵੀ ਫਾਰਮਰ ਹੈ ਅਨਐਮਪਲੋਇਡ ਉਹਦਾ ਮੁੰਡਾ ਕਰਨਪ੍ਰੀਤ ਹਰਮਨ ਜਿਹੜਾ ਹੈ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ तो इस तरह दी प्रोफाइल एनालिसिस मैंने पढ़े गए मैंने पढ़े गए कि तुम्हारी वाले प्रोग्राम हुई है उनमें की प्रॉपर्टी और चार्ट हो लीजिए कि मतलब नहीं नहीं वो कल्ली प्रॉपर्टी नहीं है जी बैंक खाते भी सारे बोथ मूवेबल इमूवेबल एसेट्स को असली एग्जामिन कर ठीक है थैंक यू जी